ਧੰਨ ਹੋ, ਧੰਨ ਹੋ ਗੁਰੂ ਕੀ ਸੰਗਤ। ਕਈ ਵਾਰੀ ਆਪਾਂ ਕਹਿ ਦਿੰਦੇ ਨਾ, ਟੀਵੀ ਤੇ ਜਾਂ ਮੋਬਾਈਲ ਤੇ katha ਸੁਣ ਲਈਏ, ਪਰ ਆਹ ਆਨੰਦ ਉੱਥੇ ਨਹੀਂ ਆਉਣਾ, ਕਿਉਂਕਿ ਅੱਜ ਸਾਧਨ ਬੜੇ ਨੇ। ਇਸ ਚੀਜ਼ ਨੇ ਸਾਨੂੰ ਦਲਿੱਦਰੀ ਵੀ ਕਰਤਾ ਕਿ ਜਿਹੜਾ ਚੱਲ ਕੇ ਸੰਗਤ ਵਿੱਚ ਜਾਣਾ ਬਹਿਣਾ ਇਹ ਗਵਾਚ ਗਿਆ। ਹੁਣ ਆਮ ਬੰਦੇ ਕਹਿੰਦੇ ਬਾਬਾ ਜੀ ਲਿੰਕ ਭੇਜ ਦਿਓ, ਅਸੀਂ ਘਰੇ ਹੀ ਸੁਣ ਲਾਂਗੇ। ਆਖੋ ਸਤਿਨਾਮ।
ਵਾਹਿਗੁਰੂ ਜੀ।
ਪਰ ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਮਾਫੀ ਚਾਹੁੰਦੇ ਗੁਰਮੁਖੋ, ਗਿਆਨ ਦੀ ਤੇ ਕਮੀ ਅੱਗੇ ਨਹੀਂ। ਗਿਆਨ ਤੇ ਬੜੇ ਬੜੇ ਗਿਆਨੀ ਤੁਰੇ ਫਿਰਦੇ, ਪੀ ਐਚ ਡੀਆਂ ਕਰੀ ਫਿਰਦੇ, ਪਰ ਮਹਾਰਾਜ ਸਾਹਿਬ ਜੀ ਨੇ ਇੱਕ ਬਚਨ ਕਿਹਾ ਸੀ, ਮੇਰੇ ਮਾਧੋ ਜੀ ਸਤ ਸੰਗਤ ਮਿਲੇ।
ਸੋ ਤਰਿਆ।
ਜਿਹੜੇ ਤੁਸੀਂ ਘਰ ਨੂੰ ਛੱਡ ਕੇ ਇਸ਼ਨਾਨ ਕਰਕੇ ਟਾਈਮ ਕੱਢ ਕੇ ਜੋੜੇ ਲਾਹ ਕੇ ਸੰਗਤ ਵਿੱਚ ਆ ਕੇ ਬੈਠੇ, ਇਹੀ ਤੇ ਕਮਾਈ ਹੈ। ਘਰ 'ਚ ਨਹੀਂ ਇਹ ਚੀਜ਼ ਮਿਲਣੀ, ਉੱਥੇ ਜੁੱਤੀ ਪੈਰਾਂ 'ਚ ਹੋਣੀ ਆ, ਬਿਸਤਰੇ 'ਚ ਬੈਠੇ ਹੋਣੇ, ਉਹ katha 'ਚ ਨੁਕਸ ਕੱਢੋਗੇ ਰਸ ਨਹੀਂ ਆਊਗਾ। ਤਾਂ ਹੀ ਅੱਜ ਜ਼ਿਆਦਾ ਨੁਕਸਾਨ ਹੋ ਰਿਹਾ ਨਾ, ਹਰ ਬੰਦਾ ਹੀ ਸ਼ੇਅਰ ਕਰੀ ਜਾਂਦਾ ਜੋ ਆਉਂਦਾ। ਮੇਰੇ ਗੁਰੂ ਸਾਹਿਬ ਨੇ ਕਿਹਾ ਨਹੀਂ, ਕਮਾਇਆ ਏ। ਤਾਂ ਕਰਕੇ sikh ithaas ਦੇ ਵਿੱਚ ਕਿੱਡੇ ਉੱਚੇ ਅਹੁਦੇ ਤੇ ਵਿਦਵਾਨ ਸਤਿਕਾਰੀ ਹੋਏ, ਸਨਮਾਨੇ ਹੋਏ ਨੰਦ ਲਾਲ ਜੀ। ਪੰਦਰਾਂ ਸੌ ਵਿਦਵਾਨ ਸੀ ਔਰੰਗਜ਼ੇਬ ਦੇ ਕੋਲੇ। ਬੋਲੋ ਸਤਿਨਾਮ।
ਵਾਹਿਗੁਰੂ ਜੀ।
ਤੇ ਉਹਨੇ ਜਦੋਂ ਸ਼ਹਿਜ਼ਾਦਾ ਮੁਅੱਜ਼ਮ ਬਹਾਦਰ ਸ਼ਾਹ, ਜਿੱਦਾਂ ਛੋਟੇ ਬੱਚੇ ਆਉਂਦੇ ਨਾ, ਕੋਈ ਆਇਤ ਦੇ ਅਰਥ ਨਹੀਂ ਸੀ ਸਿੱਧ ਹੋ ਰਹੇ, ਨੰਦ ਲਾਲ ਨੇ ਬਹਾਦਰ ਸ਼ਾਹ ਨੂੰ ਇਹ ਅਰਥ ਪੜ੍ਹਾਏ। ਆਖੋ ਸਤਿਨਾਮ।
ਵਾਹਿਗੁਰੂ ਜੀ।
ਤੇ ਜਦੋਂ ਉਹਨੇ ਸਾਰੇ ਵਿਦਵਾਨਾਂ 'ਚ ਅਰਥ ਕੀਤੇ ਤੇ ਔਰੰਗਜ਼ੇਬ ਹੱਸ ਪਿਆ, ਕਹਿੰਦਾ ਵੀ ਮੁੰਡਾ ਤੇ ਤੂੰ ਮੇਰਾ ਹੀ ਆ, ਇਹ ਤੂੰ ਆਪ ਨਹੀਂ ਬੋਲਦਾ, ਤੇਰੇ ਪਿੱਛੇ ਕੋਈ ਹੋਰ ਬੋਲਦਾ ਵਾ। ਉਹ ਕਹਿੰਦਾ ਕਮਾਲ ਹੈ, ਮੈਂ ਅਰਥ ਕੀਤੇ। ਉਹਨੇ ਕਿਹਾ ਮੈਂ ਜਾਣਦਾ ਘਰ ਦੇ ਜੰਮਿਆਂ ਦੇ ਦੰਦ ਗਿਣੇ ਹੁੰਦੇ ਆ, ਵੀ ਜਿੰਨੀ ਕੁ ਤੈਨੂੰ ਸੂਝ ਬੂਝ ਹੈਗੀ ਆ ਸੱਚ ਦੱਸ ਦੇ। ਜਦੋਂ ਡਾਂਟਿਆ ਤੇ ਉਹਨੇ ਕਿਹਾ ਮੇਰੇ ਉਸਤਾਦ ਦਾ ਨਾਂ ਹੈ ਨੰਦ ਲਾਲ। ਔਰੰਗਜ਼ੇਬ ਮਗਰ ਪੈ ਗਿਆ। ਇਹ ਵੀ ਇੱਕ ਵੱਡੀ ਬਖਸ਼ਿਸ਼ ਹੈ ਕਿ ਵਿਦਵਾਨ ਦੀ ਕਦਰ ਕਰਨੀ। ਤੁਸੀਂ ਕਿਤੇ ਵੀ ਵੇਖ ਲਿਓ, ਜੰਗ ਦੇ ਮੈਦਾਨ 'ਚ ਮਹਾਰਾਜ ਨੇ ਕਿਤੇ ਹੀ ਆ, ਨਹੀਂ ਤੇ ਜਿੰਨੇ ਵਿਦਵਾਨ ਸੀ ਉਹਨਾਂ ਨੂੰ ਲੜਾਇਆ ਨਹੀਂ। ਆਖੋ ਸਤਿਨਾਮ।
ਵਾਹਿਗੁਰੂ ਜੀ।
ਕਿਉਂਕਿ ਵਿਦਵਾਨ ਮੁੱਕ ਗਏ ਨਾ ਤੇ ਸੂਰਮੇ ਕਿੱਥੋਂ ਪੈਦਾ ਹੋਣੇ? ਸੂਰਮੇ ਨਾਲੋਂ ਜ਼ਿਆਦੀ ਕਦਰ ਮਹਾਰਾਜ ਕਰਦੇ ਸੀ ਕਵੀਆਂ ਦੀ, ਆਪਣੇ ਬੁਲਾਰਿਆਂ ਦੀ, ਕਿ ਇਹ ਜਦੋਂ ਬੋਲਣਗੇ ਤੇ ਕਈ ਸੰਗਤਾਂ ਦੇ ਵਿੱਚੋਂ ਨਿੱਕੇ ਨਿੱਕੇ ਹੀਰੇ ਪੈਦਾ ਹੋ ਜਾਣੇ। ਤੇ ਜਦੋਂ ਵਾਂਸ ਹੀ ਨਾ ਰਿਹਾ ਤੇ ਬਾਂਸਰੀ ਕਾਹਦੇ ਨਾਲ ਵੱਜਣੀ? ਇਹ ਸੱਚਾਈ ਹੈ, ਸਾਡੀ ਬਦਕਿਸਮਤੀ ਆ।
ਜਦੋਂ ਨਾਦਰ ਸ਼ਾਹ ਨੇ ਦਿੱਲੀ ਤੇ ਆਕਰਮਣ ਕੀਤਾ, ਉੱਥੋਂ ਦਾ ਬਾਦਸ਼ਾਹ ਸੀ ਮੁਹੰਮਦ ਸ਼ਾਹ ਰੰਗੀਲਾ। ਉਹਨੇ ਸਰੈਂਡਰ ਕਰਤਾ ਵੇਖ ਕੇ ਵੀ ਇਹਦੇ ਫੌਜ ਤੇ ਇਹਦੀ ਬਰਾਬਰੀ 'ਚ ਮੇਤੋਂ ਲੜਿਆ ਨਹੀਂ ਜਾਣਾ, ਸਿਰ ਝੁਕਾ ਗਿਆ। ਤੇ ਉਹਨੇ ਆਖਿਆ ਵੀ ਜੇ ਤੂੰ ਝੁਕਿਆ ਹੀ ਆ ਤੇ ਤੈਨੂੰ ਮਾਰਨਾ ਕੀ, ਆਪਾਂ ਰਿਸ਼ਤੇਦਾਰੀ ਬਣਾ ਲਈਏ। ਆਖੋ ਸਤਨਾਮ। ਤੇ ਮੁਹੰਮਦ ਸ਼ਾਹ ਰੰਗੀਲੇ ਦੀ ਬੇਟੀ ਸੋਹਣੀ ਸੁਨੱਖੀ ਸੁਸ਼ੀਲ ਹੈ, ਤੇ ਨਾਦਰ ਸ਼ਾਹ ਨੇ ਆਪਣੇ ਬੇਟੇ ਨਾਸਰ ਦੇ ਨਾਲ ਉਹਦੀ ਧੀ ਦੀ ਸ਼ਾਦੀ ਕਰ ਦਿੱਤੀ। ਰਾਜਨੀਤਿਕ ਲੋਕ ਬੜੇ ਦੂਰ ਤੱਕ, ਅੱਜ ਵੀ ਜਿੰਨੇ ਰਾਜਨੀਤਿਕ ਸਾਰੇ ਇੱਕ ਦੂਜੇ ਨਾਲ ਵਰਤਦੇ ਆ। ਬੋਲੋ ਵਾਹਿਗੁਰੂ। ਆ ਪਿੰਡਾਂ ਵਾਲੇ ਆਪਣੇ ਹੀ ਇੱਕ ਦੂਜੇ ਨੂੰ ਮਾਰੀ ਜਾਂਦੇ, ਲੜੀ ਜਾਂਦੇ, ਸਾਰੇ ਰਿਸ਼ਤੇਦਾਰੀਆਂ 'ਚ ਬਦਲੇ ਆ। ਚਾਹੇ ਕੋਈ ਵੀ ਪਾਰਟੀ ਹੋਵੇ, ਉਹ ਸਾਰਿਆਂ ਦੇ ਇੱਕ ਦੂਜੇ ਨਾਲ ਰਿਲੇਸ਼ਨ ਆ। ਮੁੰਡੇ ਕੁੜੀਆਂ ਵਿਆਹੇ ਉਹਨਾਂ, ਇਕੱਠੇ ਪਾਰਟੀ ਪੁਲਟੀ ਵੇਂਦੇ, ਲੋਕਾਂ ਦੇ ਸਾਹਮਣੇ ਕੁਝ ਹੋਰ ਆ। ਇਹ ਉਹਨਾਂ ਦੀ ਮਜਬੂਰੀ ਆ, ਕਿਉਂਕਿ ਜਿਹਦਾ ਵੀ ਸਮਾਂ ਆਉਂਦਾ ਮੁੜ ਕੇ ਉਹਦੀ ਕੁਰਸੀ ਦਾ ਜ਼ੋਰ ਹੁੰਦਾ, ਇਦਾਂ ਫਿਰ ਅਗਲੇ ਨੂੰ ਰਗੜਦੇ ਆ। ਆਪਣੇ ਵਰਗੇ ਪਿੰਡਾਂ 'ਚ ਭੋਲੇ ਭਾਲੇ ਐਵੇਂ ਚੌਂਕ 'ਚ ਬਹਿ ਕੇ ਜਿੱਦੀ ਜਾਣਗੇ, ਥੁੱਕ ਸੁੱਟੀ ਜਾਣਗੇ ਮੂੰਹ 'ਚ, ਆਖੋ ਸਤਨਾਮ। ਇੱਕ ਦੂਜੇ ਨੂੰ ਕਈ ਬੰਦੇ ਐਵੇਂ ਸ਼ਰਤ ਲਾਈ ਜਾਣਗੇ। ਉਹਨੇ ਸਕੀਮ ਨਾਲ ਕੰਮ ਲਿਆ ਵੀ ਇਹਨੂੰ ਮਾਰਨਾ ਜੂਆ ਤੇ ਨਾਲੇ ਕੁੜੀ ਸੋਹਣੀ ਇਹਦੀ ਮੁੰਡੇ ਅੱਲੇ ਵਿਆਹੁਣੇ ਆ, ਤੇ ਜਦੋਂ ਧੀ ਆ ਗਈ ਤੇ ਨਾਲ ਜਾਇਦਾਦ ਵੀ ਆ ਜਾਣੀ। ਇਹ ਕੁਝ ਕਰਕੇ ਟਿਕ ਟਿਕਾ ਹੋਇਆ। ਗੱਲ ਸੁਣਨ ਵਾਲੀ ਤੇ ਸਮਝਣ ਵਾਲੀ ਆ, ਫਿਰ ਆਪਾਂ ਵਿਸ਼ੇ ਨੂੰ ਉੱਥੋਂ ਲਿਜਾਣਾ। ਜਦੋਂ ਰਾਤ ਪਈ, ਮੇਰੀਆਂ ਭੈਣਾਂ ਬੈਠੀਆਂ ਤੇ ਨਾਸਰ ਨੂੰ ਉਹਦੀਆਂ ਸਾਲੀਆਂ ਨੇ ਘੇਰ ਲਿਆ। ਪੁਰਾਣਾ ਸਮਾਂ। ਉਹ ਕਹਿੰਦੀਆਂ, ਜੀਜਾ ਕੁਰਸੀ ਨਾਮਾ ਸੁਣਾ, ਕੁਰਸੀ ਨਾਮਾ। ਕਹਿੰਦਾ ਜੀ ਮੈਂ ਕੱਲ ਨੂੰ ਸੁਣਾਉਂਗਾ। ਸਾਰੀ ਰਾਤ ਸੁੱਤਾ ਨਾ, ਗੱਜ ਕੇ ਆਖੋ ਸਤਨਾਮ। ਸਾਰੀ ਰਾਤ ਨੀਂਦ ਨਾ ਆਈ ਤੇ ਸਵੇਰੇ ਨਾਦਰ ਕਹਿੰਦਾ, ਪੁੱਤਰ ਨਾਸਰ, ਲੋਕਾਂ ਦਾ ਵਿਆਹ ਹੁੰਦਾ ਚਿਹਰੇ ਤੇ ਲਾਲੀ ਆਉਂਦੀ ਆ, ਤੇਰੇ ਮੂੰਹ ਦੇ ਉੱਤੇ ਲਾਲੀ ਮੁੱਕ ਗਈ, ਤੈਨੂੰ ਹੋਇਆ ਕੀ, ਇਹ ਕਿੱਦਾਂ ਬੌਂਦਲਿਆ ਜਿਹਾ ਫਿਰਦਾ ਏ? ਕਹਿੰਦਾ ਅੱਬੂ ਬੌਂਦਲਣਾ ਕੀ ਆ, ਰਾਤੀ ਮੈਨੂੰ ਇਹਨਾਂ ਨੇ ਘੇਰ ਲਿਆ ਤੇ ਮੈਨੂੰ ਕਹਿੰਦੇ ਆਪਣੀ ਕੁਰਸੀ ਨਾਮਾ ਸੁਣਾ, ਆਪਣੇ ਵੱਡਿਆਂ ਦਾ ਇਤਿਹਾਸ ਦੱਸ, ਮੈਂ ਸਾਡੀ ਨਿੱਕੀ ਪਨੀਰੀ ਬੈਠੀ ਆ। ਤੇ ਕਿੰਨੀ ਹੈਰਾਨੀ ਦੀ ਗੱਲ, ਫਤਿਹਗੜ੍ਹ ਸਾਹਿਬ ਪੱਚੀ ਮੁੰਡਿਆਂ ਨੂੰ ਪੱਤਰਕਾਰ ਨੇ ਪੁੱਛਿਆ ਵੀ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਕਿੰਨੇ ਸੀ? ਸਾਰਿਆਂ ਨੇ ਇੱਕੋ ਗੱਲ ਕਹੀ, ਚਾਰ।
ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੰਜ ਸਾਹਿਬਜ਼ਾਦੇ ਆ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ ਜੀ।
ਇੱਕ ਕਹਿੰਦਾ, ਬਾਬਾ ਕਿਉਂ ਝੂਠ ਮਾਰਦੇ, ਨਵਾਂ ਇਤਿਹਾਸ ਕੱਢ ਲਿਆਂਦਾ। ਮੈਂ ਕਿਹਾ ਨਵਾਂ ਨਹੀਂ ਆ, ਅਸੀਂ ਭੁੱਲ ਗਏ ਆ। ਕਿਉਂਕਿ ਚਾਰ ਪੁੱਤਰ ਜਦੋਂ ਸ਼ਹੀਦ ਹੋ ਗਏ ਸੀ ਨਾ, ਤੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਭੈਣੋ, ਮਾਤਾ ਸਾਹਿਬ ਕੌਰ ਨੇ ਝੋਲੀ ਕੀਤੀ ਸੀ, ਦਾਤਿਆ ਮੇਰੀ ਝੋਲੀ 'ਚ ਇੱਕ ਪੁੱਤ ਪਾ ਦੇ। ਤੇਰੇ ਚਾਰੇ ਚਲੇ ਗਏ ਤੇ ਮਹਾਰਾਜ ਕਹਿੰਦੇ ਕਿਹੜਾ ਪੁੱਤ ਦਈਏ ਸਾਹਿਬ ਕੌਰੇ? ਕਹਿੰਦੇ ਇਦਾਂ ਦਾ ਪੁੱਤ ਝੋਲੀ 'ਚ ਪਾਈ ਜਿਹੜਾ ਅਮਰ ਹੋ ਜੇ, ਜਿਹਦੀ ਮੌਤ ਨਾ ਹੋਵੇ। ਤੇ ਮਹਾਰਾਜ ਨੇ ਹੱਸ ਕੇ ਫਿਰ ਪਤਾ ਕੀ ਕੀਤਾ? ਸ੍ਰੀ ਸਾਹਿਬ ਤੇ ਕੁਝ ਤੋਹਫੇ ਪਾ ਕੇ ਝੋਲੀ 'ਚ ਮੁਸਕਰਾ ਕੇ ਕਹਿੰਦੇ, ਲੈ ਸਾਹਿਬ ਕੌਰੇ, ਤੇਰੀ ਝੋਲੀ 'ਚ ਮੈਂ ਖਾਲਸਾ ਪਾਇਆ, ਕਦੇ ਮੁੱਕਦਾ ਹੀ ਨਹੀਂ।
ਬੋਲੇ ਸੋ ਨਿਹਾਲ।
ਤਾਂ ਕਰਕੇ ਪੜਿਆ ਜਾਂਦਾ, ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ, ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ, ਪੁੱਤ
ਸਿੰਘ ਚੱਕਰ ਦਮਾਲਿਆਂ ਵਾਲੇ,
ਪੁੱਤ ਤੇਰੇ ਸਾਹਿਬ ਕੌਰੇ ਨਿਹੰਗ ਸਿੰਘ
ਚੱਕਰ ਦਮਾਲਿਆਂ ਵਾਲੇ।
ਮਹਾਰਾਜ ਕਹਿੰਦੇ ਪੰਜਵਾਂ ਪੁੱਤਰ ਮੇਰਾ ਬੱਬਰ ਸ਼ੇਰ ਖਾਲਸਾ। ਅੱਜ ਪੱਚੀ ਛੱਬੀ ਲੱਖ ਤੋਂ ਵੱਧ ਕਰੀਬ ਗੋਰਿਆਂ ਨੇ ਅੰਮ੍ਰਿਤ ਛਕਿਆ। ਪੂਰੇ ਬਾਣੇ 'ਚ ਰਹਿੰਦੇ, ਦਮਾਲੇ ਦੇ ਉੱਤੇ ਖੰਡਾ ਵੀ, ਚੱਕਰ ਵੀ, ਚੋਲਾ ਵੀ, ਦਸਮਲੋ ਸਰਬਲੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰੇ ਗ੍ਰੰਥ ਪੜ੍ਹਦੇ, ਕੀਰਤਨ ਵੀ ਕਰਦੇ। ਇਹ ਗੁਰੂ ਦੀ ਦੇਣ ਹੈ। ਤੇ ਸਾਡੇ ਨੌਜਵਾਨਾਂ ਨੂੰ ਇਹ ਸਵਾਲ ਪੁੱਛਿਆ ਵੀ ਕਿੰਨੇ ਪੁੱਤਰ ਆ, ਤੇ ਇਹ ਪੁੱਤ ਰੌਲਾ ਨਹੀਂ, ਇੱਧਰ ਦਿਓ ਧਿਆਨ, ਰੌਲਾ ਨਹੀਂ। ਉਹਨਾਂ ਨੂੰ ਪੁੱਛਿਆ ਗਿਆ ਵੀ ਕਿੰਨੇ ਪੁੱਤ, ਤੇ ਸਾਰਿਆਂ ਨੇ ਚਾਰ ਹੀ ਕਹੇ, ਚਾਰ ਨਹੀਂ ਪੰਜ ਹੈ। ਪਰ ਉਹ ਆਪਦੀ ਥਾਂ ਸਹੀ ਸੀ, ਕਿਉਂਕਿ ਉਹ ਜਦੋਂ ਆਪਣੇ ਮੂੰਹ ਸਰਵੱਲੇ ਵੇਂਹਦੇ ਸੀ ਤੇ ਕਿੱਦਾਂ ਪੁੱਤ ਬਣ ਜਾਣਗੇ। ਅਸੀਂ ਪੁੱਤ ਤੇ ਹੈਗੇ ਆ ਹੁਣ ਕੁਰਸੀ ਦੇ, ਫੈਸ਼ਨ ਦੇ। ਅੱਗੇ ਪੰਜਾਬ ਦੇ ਪੰਜ ਦਰਿਆ ਸੀ, ਹੁਣ ਸੱਤ ਨੇ। ਛੇਵਾਂ ਬਿਊਟੀ ਪਾਰਲਰ ਤੇ ਸੱਤਵਾਂ ਸਮੈਕ ਦਾ। ਆਖੋ ਸਤਨਾਮ।
ਵਾਹਿਗੁਰੂ ਜੀ।
ਕਿਹੜੇ ਮੂੰਹ ਦੇ ਨਾਲ ਅਸੀਂ ਆਖਾਂਗੇ ਪੰਜਵੇਂ ਪੁੱਤਰ ਅਸੀਂ ਆ? ਅਸੀਂ ਆਪਣੇ ਆਪ ਨੂੰ ਵਿੱਚ ਇਨਵੋਲਵ ਵੀ ਨਹੀਂ ਕੀਤਾ। ਜਦੋਂ ਨਾਸਰ ਨੇ ਪੁੱਛਿਆ ਅੱਬੂ ਕਿ ਮੈਨੂੰ ਕਹਿੰਦੇ ਕੁਰਸੀ ਨਾਮਾ ਸੁਣਾ, ਤੇ ਮੈਨੂੰ ਕੁਰਸੀ ਨਾਮਾ ਆਉਂਦਾ ਨਹੀਂ, ਕਹਿੰਦਾ ਕੁਝ ਕਿਹਾ ਤਾਂ ਨਹੀਂ ਕਿਤੇ? ਕਹਿੰਦਾ ਅੱਬੂ ਨੀਂਦ ਨਹੀਂ ਆਈ, ਮੈਂ ਕੱਲ ਦੀ ਦਿਹਾੜੀ ਉਹਨਾਂ ਨੂੰ ਟਾਲ ਦਿੱਤਾ ਹੈ, ਕਿਉਂਕਿ ਕੁਰਸੀ ਨਾਮੇ ਦਾ ਭਾਵ ਜੱਦੀ ਪੁਸ਼ਤੀ ਇਤਿਹਾਸ ਵੀ ਤੇਰਾ ਦਾਦਾ ਕੌਣ ਸੀ, ਪੜਦਾਦਾ ਕੌਣ ਸੀ ਤੇ ਬਾਬਾ ਕੌਣ ਹੈ। ਤੇ ਕਹਿੰਦਾ ਮੈਂ ਉਹਨਾਂ ਨੂੰ ਕੀ ਕੁਰਸੀ ਸੁਣਾਵਾਂ ਵੀ ਮੇਰਾ ਦਾਦਾ ਬੱਕਰੀਆਂ ਚਾਰਦਾ ਰਿਹਾ। ਆਖੋ ਸਤਨਾਮ। ਕਹਿੰਦਾ ਸ਼ੁਕਰ ਹੈ ਕਿਤੇ ਬੇਇੱਜ਼ਤੀ ਤੇ ਨਹੀਂ ਕਰਾਤੀ, ਉਹ ਦੱਸਿਆ ਤੇ ਨਹੀਂ? ਕਹਿੰਦੇ ਮੈਂ ਨਹੀਂ ਦੱਸਿਆ। ਕਹਿੰਦੇ ਚੰਗਾ ਕੀਤਾ ਈ, ਮੈਂ ਚੱਲ ਜਾਣਾ ਵਾਪਸ ਪਾਣੀਪਤ ਲੰਘ ਕੇ ਹਰੀਕਾ ਪੱਤਨ ਲਾਹੌਰ, ਤੇ ਕੱਲ ਨੂੰ ਆਪੇ ਦੱਸ ਦੀ। ਕਹਿੰਦਾ ਅੱਬੂ ਕੀ ਦੱਸਾਂ, ਗੱਲ ਸੁਣਨ ਵਾਲੀ ਹੈ। ਸਿਆਣੇ ਪਿਓ ਨੇ ਸਮਝਾਇਆ, ਕਹਿੰਦਾ ਜਦੋਂ ਕੱਲ ਨੂੰ ਪੁੱਛਣਗੀਆਂ ਨਾ ਬੀਬੀਆਂ ਤੇ ਇਹਨਾਂ ਨੂੰ ਕੁਰਸੀ ਨਾਮਾ ਸੁਣਾ ਦੀ ਇਸ ਤਰ੍ਹਾਂ ਕਰਕੇ। ਕਹਿੰਦੇ ਕਿਵੇਂ? ਕਹਿੰਦੇ ਇਹਨਾਂ ਨੂੰ ਦੱਸੀ ਕਿ ਮੇਰਾ ਨਾਂ ਹੈ ਨਾਸਰ ਅਲੀ ਤੇ ਮੇਰੇ ਪਿਓ ਦਾ ਨਾਂ ਹੈ ਨਾਦਰ ਸ਼ਾਹ। ਤੇ ਕਹਿਣ ਲੱਗੇ ਜੇ ਉਹਦੇ ਪਿਓ ਦਾ ਪੁੱਛਣਗੇ ਤੇ ਤੂੰ ਏਦਾਂ ਦੱਸਣਾ ਹੈ ਕਿ ਮੈਂ ਨਾਸਰ ਅਲੀ ਮਮੰਗ ਪਿਸਰ ਨਾਦਰ, ਮੇਰੇ ਪਿਓ ਦਾ ਨਾਂ ਨਾਦਰ ਹੈ, ਨਾਦਰ ਪਿਸਰ ਬਾ ਸ਼ਮਸ਼ੀਰ। ਇਹਦਾ ਮਤਲਬ ਕੀ? ਕਹਿੰਦੇ ਤੂੰ ਉਹਨਾਂ ਨੂੰ ਕੁਰਸੀ ਨਾਮਾ ਸੁਣਾਉਣਾ ਹੈ ਕਿ ਮਮੰਗ ਨਾਸਰ ਮਮੰਗ ਪਿਸਰ ਨਾਦਰ, ਨਾਦਰ ਪਿਸਰ ਬਾ ਸ਼ਮਸ਼ੀਰ, ਕਿ ਮੇਰੇ ਪਿਓ ਦਾ ਨਾਂ, ਮੇਰਾ ਨਾਂ ਨਾਸਰ ਹੈ ਤੇ ਮੇਰੇ ਪਿਓ ਦਾ ਨਾਂ ਨਾਦਰ ਹੈ ਤੇ ਉਹਦੇ ਪਿਓ ਦਾ ਨਾਂ ਹੈ ਤਲਵਾਰ। ਗੱਜ ਕੇ ਆਖੋ ਸਤਿਨਾਮ। ਕਹਿੰਦਾ ਉਹਨਾਂ ਨੂੰ ਇਹ ਨਾ ਦੱਸੀ ਵੀ ਸਾਡੇ ਵੱਡੇ ਬੱਕਰੀਆਂ ਚਾਰਦੇ ਸੀ ਤੇ ਮੇਰੇ ਦਾਦੇ ਨੇ ਚੋਰ ਆਏ ਤੇ ਡਾਂਗ ਦੇ ਨਾਲ ਮਾਰਤੇ, ਫਿਰ ਹੌਸਲਾ ਵੱਧ ਗਿਆ, ਬੰਦੇ ਨਾਲ ਰੱਖਣੇ ਸ਼ੁਰੂ ਕੀਤੇ, ਇੱਕ ਪਿੰਡ ਜਿੱਤਿਆ, ਦੋ ਪਿੰਡ ਜਿੱਤੇ, ਤਿੰਨ ਪਿੰਡ ਜਿੱਤੇ, ਤੇ ਇੰਨਾ ਕੁ ਹੌਸਲਾ ਵੱਧ ਗਿਆ ਹੁਣ ਦਿੱਲੀ ਜਿੱਤ ਲਈ। ਆਪਣੇ ਪਿਓ ਦਾ ਨਾਂ ਤਲਵਾਰ ਕਹੀਂ। ਕਹਿੰਦਾ ਬਾਪੂ ਮੰਨ ਗਏ ਤੈਨੂੰ। ਜਦੋਂ ਇੰਨੀ ਗੱਲ ਕਹਿ ਕੇ ਪਾਣੀਪਤ ਵਾਇਆ ਇੱਧਰ ਹਰੀਕੇ ਪੱਤਨ, ਮਾਝੇ ਦੇ ਮਝੈਲ ਟੱਕਰੇ ਮਾਲਵਾ ਲੰਘ ਕੇ, ਉਹਨਾਂ ਨੇ ਮਾਰ ਮਾਰ ਕੇ ਬੂਥੇ ਤੇ ਤੇ ਇਹਦੇ ਚਬਾਲੇ ਖੋਲ ਤੇ। ਆਖੋ ਸਤਨਾਮ। ਇਹਦੇ ਲੀੜੇ ਪਾੜ ਤੇ ਰੁਲ ਗਿਆ। ਤੇ ਜਦੋਂ ਇਹ ਜ਼ਕਰੀਏ ਕੋਲ ਪਹੁੰਚਾ ਲਾਹੌਰ ਦੇ ਵਿੱਚ ਜਾ ਕੇ ਇਹਨੇ ਪਾਣੀ ਦੀ ਘੁੱਟ ਨਹੀਂ ਪੀਤੀ ਤੇ ਸੜਿਆ ਬਲਿਆ ਹੋਇਆ। ਕਹਿੰਦਾ ਜ਼ਕਰੀਆ, ਉਹ ਕਹਿੰਦਾ ਕੀ ਹੋਇਆ ਜਾਂ ਆਪਣਾ ਹਬਰੇ ਲੀੜੇ ਲੂੜੇ ਪੜਵਾਈ ਫਿਰਦਾ ਏ, ਮੂੰਹ ਸਿਰ ਛਲਾਈ ਫਿਰਦਾ, ਹੋਇਆ ਕੀ? ਕਹਿੰਦਾ ਬਾਅਦ ਚ ਦੱਸਦਾ ਏ, ਪਹਿਲੋਂ ਮੈਨੂੰ ਇਹ ਦੱਸ ਵੀ ਆ ਪੱਗਾਂ ਦਾੜੀਆਂ ਵਾਲੇ ਕੌਣ ਆ?
ਇਤਿਹਾਸ ਹੈ। ਸਿੱਧਾ ਮੈਂ ਕਹੂੰਗਾ, ਤੁਸੀਂ ਕਰ ਲੈਣਾ ਗੁੱਸਾ। ਦੋ ਦਵਾਣਾ ਅੱਜ ਤੀਜਾ ਆਖੋ ਸਤਨਾਮ।
ਵਾਹਿਗੁਰੂ ਜੀ।
ਠੀਕ ਹੈ ਜੀ, ਜੇ ਚੰਗਾ ਲੱਗਾ ਤੇ ਰੱਖ ਲਿਓ। ਉਹ ਕਹਿੰਦਾ ਮੈਂ ਪਾਣੀ ਪੂਣੀ ਬਾਅਦ ਚ ਪੀਣਾ, ਪਹਿਲਾਂ ਮੈਨੂੰ ਇਹ ਦੱਸ ਕਿ ਮੈਂ ਪੂਰੀ ਦਿੱਲੀ ਦੇ ਇਲਾਕੇ ਜਿੰਨੇ ਸੀ ਮੈਂ ਨਵਾ ਦਿੱਤੇ। ਦਿੱਲੀ ਦਾ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਮੈਂ ਝੁਕਾਤਾ, ਉਹਦੀ ਧੀ ਲਈ ਆਪਣਾ ਬੇਟਾ ਵਿਆਹਤਾ, ਮੈਨੂੰ ਕਿਸੇ ਦਾ ਖੌਫ ਨਹੀਂ। ਇਹ ਗੱਲ ਲਦੇਨ ਨੇ ਵੀ ਕਹੀ ਸੀ ਵੀ ਜੇ ਕਿਤੇ ਗੁਰੂ ਗੋਬਿੰਦ ਸਿੰਘ ਦੀ ਇਹ ਕੌਮ ਪਾਸੇ ਹੋ ਜੇ ਨਾ, ਤੇ ਮੈਂ ਬਾਕੀ ਦੇਸ਼ਾਂ ਦੀਆਂ ਬਾਜ਼ੀਆਂ ਲਵਾ ਦਾਂ ਬਾਜ਼ੀ। ਕਿੱਡਾ ਮਾਣ ਸੀ, ਹੁਣ ਮਿੱਟੀ 'ਚ ਮਿਲਦੇ ਜਾਂਦੇ ਆਖੋ ਓਏ।
ਵਾਹਿਗੁਰੂ ਜੀ।
ਇਤਿਹਾਸ ਗਵਾਹੀ ਦਿੰਦਾ ਏ ਕਿ ਜਦੋਂ ਫਿਰ ਸਾਧ ਸੰਗਤ ਜੀ ਉਹ ਰੋਇਆ ਤੇ ਉਹਨੇ ਆਖਿਆ ਵੀ ਗੱਲ ਕੀ ਹੋਈ ਆ? ਕਹਿੰਦਾ ਮੇਰੇ ਸਾਹਮਣੇ ਕੋਈ ਕੌਮ ਨਹੀਂ ਅੜੀ, ਸਭ ਨੂੰ ਮੈਂ ਝੁਕਾਤਾ, ਪਰ ਆਹ ਪੱਗਾਂ ਦਾੜੀਆਂ ਵਾਲੇ ਕਾਫਰ ਕੌਣ ਆ ਜਿਨ੍ਹਾਂ ਮੇਰਾ ਕੱਖ ਨਹੀਂ ਛੱਡਿਆ। ਤੇ ਜ਼ਕਰੀਏ ਨੇ ਆਪਣੇ ਮੂੰਹ ਚੋਂ ਕਹਿੰਦੇ ਆਪਣਾ ਸਿਫਤ ਕਰੇ ਤੇ ਵੱਖਰੀ ਗੱਲ, ਜਦੋਂ ਬਗਾਨਾ ਕਰਦਾ ਆਨੰਦ ਉਦੋਂ ਆਉਂਦਾ। ਅੱਛਾ, ਕਹਿੰਦਾ ਤੈਨੂੰ ਵੀ ਮਿਲ ਪਏ ਐ ਪੱਗਾਂ ਦਾੜੀਆਂ ਵਾਲੇ? ਕਹਿੰਦਾ ਮਿਲੇ ਆ ਤੇ ਵੇਖ ਮੇਰਾ ਹਾਲ ਕੀ ਬਣਾਇਆ, ਤੇ ਮੈਂ ਇਹਨਾਂ ਨੂੰ ਬਖਸ਼ਣਾ ਨਹੀਂ। ਤੇ ਜ਼ਕਰੀਏ ਨੇ ਗੱਲ ਕਹੀ ਸੀ, ਕਹਿੰਦਾ ਇਹਨਾਂ ਨਾਲ ਮੱਥਾ ਨਾ ਲਾਈ, ਸਿੰਘਾਂ ਨਾਲ ਵੈਰ ਨਾ ਤੂੰ ਪਾਵੀਂ ਵੀਰਿਆ, ਇਹਨਾਂ ਨਾਲ ਵੈਰ ਪਾ ਕਿਸੇ ਨਾ ਖੱਟਿਆ, ਜਿਸ ਨੂੰ ਵੀ ਪੈ ਗਏ ਉਹਦਾ ਮੁੱਢ ਪੱਟਿਆ। ਪਰ ਅੱਜ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਹੋਰ ਹੀ ਬੰਨੇ ਲਾਤਾ ਤੁਸੀਂ।